ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਮੋਨੂ ਭਰਾ ਕੋਲ ਚੱਲੇ, ਉਹਨੇ ਖੁੱਡੇ ਪਾਏ ਆ ਤੇ ਦਿਖਾਉਣੇ ਉਹਦੇ ਖੁੱਡੇ। ਆ ਬਈ ਉਹਨੇ ਪਲਸਤਰ ਪਲੁਸਤਰ ਕਰਤਾ ਹੁਣ ਪੂਰਾ।
ਧਿਆਨ ਨਾਲ ਰਾਹੁਲ, ਧਿਆਨ ਨਾਲ ਹੀ ਕੰਨੀਆਂ ਦੇ ਪੈਰ ਕੰਨੀਆਂ ਦੇ ਬਚਾ ਕੇ ਰੱਖ, ਅੱਗੇ ਰੱਖ ਅੱਗੇ।
ਆ ਚੱਲੇ ਆ ਬਾਈ, ਆ ਆ ਆ ਰਿਹਾ ਬਾਈ ਮੋਨੂ ਉਸਤਾਦ ਜੀ। ਇਹ ਆਪਣੇ ਉਸਤਾਦ ਜੀ ਹੈ ਜੀ, ਪਿੰਡ ਵਾਲਿਆਂ ਦੇ ਉਸਤਾਦ ਜੀ ਆ। ਤੇ ਆਹ ਦੇਖੋ ਤਰਾਈ ਤਰੂਈ ਮਾਰੀ ਜਾਂਦਾ, ਮੁੰਡੇ ਦਾ ਵਿਆਹ ਵੀ ਰੱਖਦਾ। ਤੇ ਆਪਾਂ ਮੋਨੂ ਬਾਈ ਵਧਾਈਆਂ ਬਾਈ ਤੈਨੂੰ ਖੁੱਡਿਆਂ ਦੀਆਂ।
ਤੈਨੂੰ ਵੀ ਵਧਾਈਆਂ।
ਤੇ ਅਜੇ ਜਾਨਵਰ ਤਾਂ ਨੀ ਛੱਡੇ
ਬਾਈ? ਨਹੀਂ, ਹਜੇ ਤਾਂ ਪਲਸਤਰ ਕਰਨਾ।
ਪਲਸਤਰ ਕਰਨਾ। ਲਓ ਬਈ ਬਾਈ ਦਾ ਸ਼ੌਂਕ ਵੇਖੋ ਖੁੱਡਿਆਂ ਦਾ, ਨਵੇਂ ਹੀ ਪਾਏ ਆ।
ਪਾਣੀ ਪਾ
ਉਸਤਾਦ ਕਹਿੰਦੇ ਬਈ ਮੋਨੂ ਉਸਤਾਦ। ਆ ਖੁੱਡੇ ਦਿਖਾਉਣੇ ਵਿੱਚੋਂ ਤੁਹਾਨੂੰ। ਠੀਕ ਹੈ, ਘੈਂਟ ਆ ਬਈ, ਪੂਰਾ ਘੈਂਟ ਆ ਹਨਾ, ਸਿਰਾ ਹੀ ਲਾਤਾ ਕੰਮ।
ਖੋਇ ਲੈ ਪਾ ਦੇ।
ਆਹ ਦਿਖਾਤਾ ਬਈ, ਇੱਕ ਤਾਂ ਆ ਗਿਆ ਤਾਂ ਖੁੱਡਾ ਤੇ ਦੂਜਾ ਬਈ ਆ ਗਿਆ। ਹਜੇ ਤਿਆਰੀ ਚੱਲੀ ਜਾਂਦੀ ਹੈ, ਲਿਪਾ ਲਪਾਈ ਕਰੂਗਾ। ਇੱਕ ਆ ਗਿਆ ਜੀ। ਹਾਂਜੀ ਫਿਰ ਬਾਜ਼ੀਆਂ ਬੂਜੀਆਂ ਫਿਰ ਐਤਕੀ ਹੈਂ
ਛੱਡਾਂਗੇ ਛੱਡਾਂਗੇ ਬਾਈ, ਛੱਡਾਂਗੇ।
ਖੁੱਡੇ ਯਾਰ ਮੈਂ ਵੀ ਛੱਤ ਤੇ ਹੀ ਪਾ ਲਾਂਗੇ ਹਨਾ,
ਖੁੱਡ ਛੱਤ ਤੇ ਵਧੀਆ, ਸਾਹਮਣੇ ਉਹ ਛਤਰੀਆਂ ਹੀ ਛਤਰੀਆਂ ਲੱਗ ਜਾਣਗੀਆਂ ਤਿੰਨ।
ਹਨਾ। ਇੱਥੇ ਕੰਧੋਲੀ ਕੱਢਣੀ ਪਊਗੀ ਤੈਨੂੰ ਇੱਕ ਆਹ ਚੀਜ਼ ਤੇ।
ਕਿੱਥੇ? ਆਹ ਬਾਹਰ ਛੱਡਣੀ ਨਹੀਂ, ਇੰਨੇ ਕੁ ਕੱਢਣੀ।
ਕਿਵੇਂ?
ਇੰਨੇ ਕੀ ਕੱਢਾਂਗੇ ਆਹ ਬਾਹਰ।
ਹਾਂ ਬਾਹਰ ਨਾ ਕੱਢੀ ਬਾਹਲੀ, ਇੰਨੀ ਕੁ ਕੱਢਦੀ।
ਬਾਹਰ ਕੱਢਦੇ ਇੱਥੇ ਦੇਖੋ।
ਲਓ ਬਈ ਆਪਾਂ ਵੀ ਦਿਖਾਉਣੇ ਆ ਇੱਥੋਂ ਤੁਹਾਨੂੰ ਆਪਣਾ ਘਰ। ਉਹ ਛਤਰੀਆਂ ਲੱਗੀਆਂ ਆਪਣੀਆਂ ਥੱਲੇ ਆ, ਤਾਂ ਕੋਠੇ ਤੇ ਲਾ ਰੱਖੀ ਛਤਰੀ।
ਬਹੁਤ ਚੰਗੇ, ਦੋ ਬਾਲਟੀਆਂ ਹੋਰ ਦੇ ਦੀ ਬਸ।
ਇੱਕ ਆ ਮੋਨੂ ਭਰਾ ਦਾ ਆ ਗਿਆ ਘਰ, ਇੱਕ ਉਹ ਬਾਈ ਦਾ ਉੱਧਰ ਵੇਖੋ ਜੀ, ਉਹ ਬੱਗੂ ਭਰਾ ਦੀ ਲੱਗੀ ਹੋਈ ਹੈ ਛਤਰੀ। ਇੱਕ ਉਹਦੀ ਵੀਡੀਓ ਵੀ ਪਾਈ ਸੀ ਪਹਿਲਾਂ ਮੈਂ ਕਬੂਤਰਾਂ ਚੀਨਿਆਂ ਦੀ। ਤੇ ਇੱਕ ਆ ਅਮਨੂ ਭਰਾ ਦਾ ਆ ਗਿਆ ਘਰ ਸਾਹਮਣੇ। ਸਾਡੇ ਲਾਗੇ ਲਾਗੇ ਘਰ ਹੈਗੇ ਕਬੂਤਰਾਂ ਵਾਲੇ, ਕੁਛ ਇੱਧਰ ਹੈਗੇ ਆ, ਉਹ ਪਰੇ ਆ ਉੱਧਰ, ਉਹ ਉੱਡੀ ਜਾਂਦੇ ਕਬੂਤਰ। ਆ ਮੋਨੂ ਭਰਾ ਵੇਖੋ ਲੱਗਿਆ ਪਿਆ ਜੀ ਤਰਾਈ ਕਰਨ ਪੂਰੀ। ਇੱਧਰ ਰੱਖੀ ਨਹੀਂ ਉਹ?
ਕੀ ਅੰਦਰੋਂ ਬਾਹਰੋਂ ਵਿੱਚ ਰੱਖਤੀ, ਉਧਰ ਰੱਖਤੀ ਆ।
ਨਹੀਂ ਇੱਧਰੋਂ ਤਾਂ ਹਾਂ ਚੱਲ ਸਹੀ, ਇੱਧਰੋਂ ਧੁੱਪ ਪਿਆ ਕਰੂਗੀ ਹਨਾ, ਧੁੱਪ ਹਾਂ ਗਰਮੀਆਂ ਤਾਂ ਫਿਰ ਦਿੱਕਤ ਆਏਗਾ।
ਇੱਧਰ ਤੋਂ ਬਹੁਤ ਹੁੰਦੀ ਹੈ।
ਇੱਧਰੋਂ ਪੱਖਾ ਪੁੱਖਾ ਲਾਤਾ ਜਾਂ ਕੁਛ ਲਾਤਾ ਐਡਜਸਟ ਫੈਨ ਕਿਵੇਂ ਵੀ ਹਨਾ। ਬਾਕੀ ਟੀਨਾਂ ਯਾਰ ਕਿਉਂ ਪਾਈਆਂ?
ਟੀਨਾਂ ਦੇ ਉੱਤੇ ਸਪੋਰਟ ਪਊਗੀ ਵਿੱਚ, ਉੱਤੇ ਪਾ ਕੇ ਦੇ
ਕਾਨੇ ਵਾਲੀ ਪਾਉਣ ਦਾ ਮੈਂ ਤਾਂ ਕਹਿੰਦਾ ਵਧੀਆ ਸੀ।
ਆਰਸੀਸੀ ਪਾਊਗੀ ਉੱਤੇ ਦੇ, ਉਹ ਸਮਾਨ ਪਾਵਾਂਗੇ।
ਹੈਂ ਕਿਹੜਾ ਆਰਸੀਸੀ ਪਾਉਣਾ ਕਿੱਥੇ? ਹਾਂ ਤਪੇ ਨਾ ਗਰਮੀਆਂ ਚ ਨਾ ਤਪੇ, ਟੀਨਾਂ ਤਪਦੀਆਂ ਬਹੁਤ ਆ। ਇੱਧਰ ਹੈਗੇ ਐਸੇ ਕਬੂਤਰ ਹੈਂ? ਲਓ ਬਈ ਬਾਈ ਦੇ ਕਬੂਤਰਾਂ ਸ਼ੌਂਕ ਕਰਾਉਣੇ ਆ।
ਉਸਤਾਦ ਆ ਵੈਸੇ ਸਾਡਾ ਇਹ, ਕਹਿੰਦਾ ਤੁਸੀਂ ਚੇਲੇ ਆ ਮੇਰੇ, ਸਾਰੇ ਪਿੰਡ ਵਾਲਿਆਂ ਨੂੰ ਕਹਿੰਦਾ ਹੁੰਦਾ ਚੇਲੇ, ਮੈਂ ਉਸਤਾਦ ਆ। ਬਾਜ਼ੀਆਂ ਬਈ ਜਿੱਤੀਆਂ ਐਤਕੀ, ਇੱਕ ਹੀ ਜਿੱਤੀ ਐ ਐਤਕੀ ਸੀਜ਼ਨ, ਇੱਕ ਹੀ ਜਿੱਤੀ ਹੈ ਨਾ, ਦੋ ਤਿੰਨ ਹੀ ਛੱਡੀਆਂ। ਬਿਜੀ ਬੁਜੀ ਬਾਹਲਾ ਰਹਿੰਦਾ, ਬੈਂਕ 'ਚ ਲੱਗਿਆ ਬੰਦਾ। ਤੇ ਆ ਬਈ ਸ਼ੌਂਕ ਕਰਾਉਣੇ ਕੁਛ ਥੱਲੇ ਆ ਖੁੱਡੇ ਦੇ। ਪਹਿਲਾਂ ਵੀ ਸ਼ੌਂਕ ਕਰਾਇਆ ਸੀ, ਇੱਕ ਵੀਡੀਓ ਪਾਈ ਸੀ ਮੈਂ। ਤੇ ਆਹ ਦੇਖੋ ਬਈ ਜੋੜੇ ਲਾ ਰੱਖੇ ਆ। ਆਹ ਕਬੂਤਰ ਆ ਬਈ, ਇੱਕ ਆਹ ਬੈਠਾ, ਆਹ ਬੈਠਾ ਬਈ ਲਾਲ ਚੀਨਾ ਡੱਬਾ ਖੱਟੀਆਂ ਅੱਖਾਂ ਦਾ। ਆਹ ਬਈ ਪੁਰਾਣੀ ਕਬੂਤਰੀ ਇਹਦੀ, ਬਹੁਤ ਚੰਗੀ ਉੱਡਦੀ ਸੀ, ਇਹਨੇ ਫੜੀ ਸੀ ਭਰਾ ਨੇ, 8-10 ਸਾਲ ਹੋ ਗਏ ਇਸ ਕਬੂਤਰੀ ਦੀ ਉਮਰ। ਤੇ ਆਹ ਕਬੂਤਰ ਵੀ ਅਸੀਂ ਇਕੱਠਿਆਂ ਨੇ ਫੜਿਆ ਸੀਗਾ, ਬਹੁਤ ਪੁਰਾਣਾ ਕਬੂਤਰ ਆ ਬਈ, ਬਹੁਤ ਚੰਗਾ ਉੱਡਿਆ ਬਈ ਆਹ ਕਬੂਤਰ। ਤੇ ਚੰਗਾ ਉਹ ਥੋੜਾ ਬਿਜੀ ਆ, ਨਹੀਂ ਤਾਂ ਤੁਹਾਨੂੰ ਪੱਲੇ।